ਤਾਂ ਪੁਲਿਸ ਦਾ ਐਕਸ਼ਨ ਵੇਖਣ ਨੂੰ ਮਿਲਿਆ। ਚਾਰ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਤੜਕਸਾਰ ਤਿੰਨ ਵਜੇ ਪਹੁੰਚਦੇ ਨੇ ਤੇ ਉਸ ਤੋਂ ਬਾਅਦ ਆਪਣਾ ਪੀਲਾ ਪੰਜਾ ਜੋ ਹੈ ਉਹ ਚਲਾ ਦਿੰਦੇ ਨੇ। ਮਾਮਲਾ ਅਬੋਹਰ ਤੋਂ ਸਾਹਮਣੇ ਆਇਆ। ਦੱਸਿਆ ਜਾ ਰਿਹਾ ਹੈ ਕਿ ਭਾਰਤਮਾਲਾ ਪ੍ਰੋਜੈਕਟ ਤਹਿਤ ਫਾਜ਼ਿਲਕਾ ਬਾਈਪਾਸ ਤੋਂ ਮਲੋਟ ਬਾਈਪਾਸ ਤੱਕ ਜੋ ਮਾਰਗ ਨਿਕਲਦਾ ਹੈ, ਇਸ ਨੂੰ ਲੈ ਕੇ ਲਗਾਤਾਰ ਜਿਨ੍ਹਾਂ ਲੋਕਾਂ ਦੀ ਜ਼ਮੀਨ ਇਸ ਮਾਰਗ ਦੇ ਵਿੱਚ ਆ ਰਹੀ ਸੀ ਤਾਂ ਉਹਨਾਂ ਨੂੰ ਪਹਿਲਾਂ ਹੀ ਹਦਾਇਤ ਦਿੱਤੀ ਹੋਈ ਸੀ। ਉਸ ਤੋਂ ਬਾਅਦ ਅੜੇ ਹੋਏ ਸੀਗੇ ਲੋਕ, ਕਿਸਾਨ, ਕਿ ਸਾਨੂੰ ਪਹਿਲਾਂ ਮੁਆਵਜ਼ਾ ਦਿੱਤਾ ਜਾਵੇ, ਉਸ ਤੋਂ ਬਾਅਦ ਹੀ ਜੋ ਹੈ ਕਾਰਵਾਈ ਕੀਤੀ ਜਾਵੇ। ਉਸ ਤੋਂ ਬਾਅਦ ਅਚਾਨਕ ਤਿੰਨ ਵਜੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ, ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਜਾਂਦਾ ਹੈ। ਤਸਵੀਰਾਂ ਤੋਂ ਸਾਂਝੀਆਂ ਕਰ ਰਹੇ, ਤੁਸੀਂ ਵੇਖੋ। ਤੇ ਉਸ ਤੋਂ ਬਾਅਦ ਪਿੰਡ ਦੇ ਲੋਕ ਜਾਂ ਆਸ-ਪਾਸ ਦੇ ਲੋਕ ਜਿਹੜੇ ਨੇ ਉਹ ਇਕੱਠੇ ਹੋ ਜਾਂਦੇ ਨੇ। ਤਾਂ ਭਾਰਤਮਾਲਾ ਹਾਈਵੇ ਪ੍ਰੋਜੈਕਟ ਤਹਿਤ ਸੀਡ ਫਾਰਮ ਦੇ ਉੱਪਰ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ। ਚਾਰ ਸੌ ਤੋਂ ਵੱਧ ਪੁਲਿਸ ਮੁਲਾਜ਼ਮ ਜਿਹੜੇ ਨੇ ਐਂਬੂਲੈਂਸ ਤੇ ਨਾਲ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੈ ਕੇ ਅੱਧੀ ਰਾਤ ਤੜਕਸਾਰ ਤਿੰਨ ਵਜੇ ਪੁਲਿਸ ਪਹੁੰਚਦੀ ਹੈ ਤੇ ਆਪਣੀ ਕਾਰਵਾਈ ਜੋ ਹੈ ਉਹ ਕਰ ਦਿੰਦੀ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤਮਾਲਾ ਹਾਈਵੇ ਪ੍ਰੋਜੈਕਟ ਤਹਿਤ ਫਾਜ਼ਿਲਕਾ ਬਾਈਪਾਸ ਤੋਂ ਮਲੋਟ ਬਾਈਪਾਸ ਤੱਕ ਬਣਨ ਵਾਲੇ ਮਾਰਗ ਤੇ ਪਿਛਲੇ ਕਈ ਸਮਾਂ ਤੋਂ ਸਮੇਂ ਤੋਂ ਜਿਹੜੇ ਸੀਡ ਫਾਰਮ ਦੇ ਮਾਲਕ ਨੇ, ਆਬਾਦਕਾਰ, ਉਹ ਲਗਾਤਾਰ ਜੋ ਹੈ ਪੁਲਿਸ ਪ੍ਰਸ਼ਾਸਨ ਦੇ ਦਬਾਅ ਪਾਉਣ ਦੀ ਕੋਸ਼ਿਸ਼ ਕਰ ਰਹੇ ਸੀ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ, ਜਿਸ ਕਰਕੇ ਸਾਨੂੰ ਇਕੱਠੇ ਹੋਣਾ ਪਿਆ। ਪਰ ਇਸ ਦੇ ਚਲਦਿਆਂ ਜੋ ਪੁਲਿਸ ਦੇ ਵੱਲੋਂ ਵੱਡਾ ਐਕਸ਼ਨ ਜਿਹੜਾ ਕਿ ਲਿਆ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਸਾਨੂੰ ਕੋਈ ਮੁਆਵਜ਼ਾ ਦਿੱਤੇ ਬਿਨਾਂ ਹੀ ਜਿਹੜਾ ਸਾਡੇ ਤੇ ਕਾਰਵਾਈ ਕੀਤੀ ਗਈ। ਕਈ ਲੋਕ ਸਾਹਮਣੇ ਆਏ ਨੇ, ਆਪਣਾ ਸਮਾਨ ਲੈ ਕੇ ਉਹ ਜਾਣ ਦੇ ਲਈ ਮਜਬੂਰ ਨੇ, ਕਿਉਂਕਿ ਕਈਆਂ ਦੇ ਘਰ ਵੀ ਇਸ ਮਾਰਗ ਦੇ ਵਿੱਚ ਆ ਰਹੇ ਨੇ, ਇਸ ਕਰਕੇ ਘਰ ਨੂੰ ਤੋੜਿਆ ਜਾ ਰਿਹਾ। ਇਸ ਕਰਕੇ ਲੋਕਾਂ ਨੇ ਸਮਾਨ ਵੀ ਆਪਣਾ ਚੱਕ ਲਿਆ ਤੇ ਆਪਣੀ ਦੁੱਖ ਭਰੀ ਕਹਾਣੀ ਜਿਹੜੀ ਆ ਉਹ ਬਿਆਨ ਕਰ ਰਹੇ ਨੇ ਕਿ ਆਖਰ ਅਸੀਂ ਕੀ ਕਰੀਏ। ਲੋਕਾਂ ਦਾ ਕਹਿਣਾ ਹੈ ਕਿ ਸਾਨੂੰ ਪ੍ਰਸ਼ਾਸਨ ਕਹਿ ਰਿਹਾ ਕਿ ਅਸੀਂ ਤੁਹਾਨੂੰ ਜ਼ਮੀਨ ਦਾ ਮੁੱਲ ਨਹੀਂ ਦੇਵਾਂਗੇ, ਜੋ ਤੁਹਾਡਾ ਮਕਾਨ ਦਾ ਖਰਚਾ, ਕੋਈ ਇੱਟਾਂ ਦਾ ਖਰਚਾ, ਉਹ ਅਸੀਂ ਦੇ ਦੇਵਾਂਗੇ। ਹਾਲਾਂਕਿ ਕੀ ਉਹਨਾਂ ਦੇ ਨਾਲ ਵਾਅਦਾ ਹੋਇਆ ਹੋਇਆ ਪ੍ਰਸ਼ਾਸਨ ਦਾ, ਕਿੰਨਾ ਮੁਆਵਜ਼ਾ ਦੇਣਾ, ਫਿਲਹਾਲ ਇਸ ਸੰਬੰਧੀ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ। ਪਰ ਲੋਕਾਂ ਦਾ ਇਹੀ ਕਹਿਣਾ ਹੈ ਕਿ ਸਾਨੂੰ ਮੁਆਵਜ਼ਾ ਦਿੱਤੇ ਬਿਨਾਂ ਹੀ ਐਡਾ ਵੱਡਾ ਐਕਸ਼ਨ ਜਿਹੜਾ ਗਾ ਉਹ ਲਿਆ ਗਿਆ। ਔਰਤਾਂ ਦਾ ਕਹਿਣਾ ਹੈ ਕਿ ਅੱਧੀ ਰਾਤ ਨੂੰ ਚੋਰਾਂ ਦੇ ਵਾਂਗ ਪੁਲਿਸ ਪਹੁੰਚਦੀ ਹੈ ਤੇ ਸਾਡੇ ਤੇ ਐਕਸ਼ਨ ਚਲਾ ਦਿੰਦੀ ਹੈ। ਤੇ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਨਾਲ ਨਾਲ, ਤਾਂ ਲੋਕਾਂ ਨੇ ਆਪਣਾ ਦੁੱਖ ਬਿਆਨ ਕੀਤਾ, ਤੁਹਾਨੂੰ ਸੁਣਾ ਦਿੰਦੇ ਹਾਂ।
ਮਤਲਬ ਪ੍ਰਸ਼ਾਸਨ ਨੇ ਜੋ ਕਾਰਵਾਈ ਕੀਤੀ ਹੈ, ਉਹ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਕਹਿੰਦੇ ਵੀ ਸਾਨੂੰ ਵੀ ਕੁਛ ਦਿੰਦੇ ਵੀ ਰੋਡ ਤਾਂ ਬਣਨਾ ਹੀ ਸੀ ਤੇ ਸਾਨੂੰ ਵੀ ਕੁਛ ਦਿੰਦੇ, ਗਰੀਬਾਂ ਨੂੰ। ਉਮਰਾਂ ਦੇ ਬੈਠੇ ਆਏ, ਰਾਤੀ ਚੋਰਾਂ ਤਰ੍ਹਾਂ ਸਾਨੂੰ ਪਏ ਨੇ ਸੁੱਤਿਆਂ ਪਿਆਂ ਨੂੰ ਹੈ, ਸਾਨੂੰ ਕੋਈ ਪਤਾ ਵੀ ਨਹੀਂ ਸੀ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਹੈ ਰਾਤ?
ਹੈਂ, ਤਿੰਨ ਵਜੇ ਆਏ ਨੇ।
ਅੱਛਾ।
ਤੇ ਉਹ ਗਰੀਬਾਂ ਨੂੰ ਕੋਈ ਕ- ਚਾਰ ਚਾਰ ਕਨਾਲੀ ਸੀ ਤੇ ਉਹ ਵੀ ਸਾਡੇ ਲੈ ਕੇ ਬ- ਚਲੇ ਗਏ। ਅਸੀਂ ਕਿ ਬੱਚੇ ਹੁਣ ਕਿੱਥੇ ਲੈ ਤੇ ਜਾਵਾਂਗੇ?
ਪ੍ਰਸ਼ਾਸਨ ਕਹਿੰਦਾ ਵੀ ਜਿਹੜਾ ਮਕਾਨ ਤੋੜਿਆ ਉਹਦਾ ਤਾਂ ਅਸੀਂ ਮੁਆਵਜ਼ਾ ਦੇ ਰਹੇ ਹਾਂ।
ਹੈਂ? ਤੇ ਸਾਨੂੰ ਤੇ ਜ਼ਿਮੀਂਦਾਰਾਂ ਨੂੰ ਵੀ ਤਾਂ ਕੁਛ ਦੇਵਣ, ਸਾਨੂੰ ਵੀ ਤਾਂ ਇਹਦਾ ਹੀ ਆਸਰਾ ਹੈ ਪੈਲੀਆਂ ਦਾ ਕੋਈ ਹੈ।
ਠੀਕ ਹੈ।
ਅੱਛਾ, ਪੈਲੀ ਦਾ ਤਾਂ ਨਹੀਂ ਸਾਨੂੰ ਕੁਛ ਦੇ ਰਹੇ।
ਠੀਕ।
ਫਿਰ ਜਾਉਂਗੇ ਕਿੱਥੇ ਜੇ ਇਸ ਤਰ੍ਹਾਂ?
ਹੈਂ? ਅਸੀਂ ਕਿੱਥੇ ਜਾਵਾਂਗੇ ਫਿਰ?
ਹੂੰ।
ਠੀਕ।
ਸਾਨੂੰ ਕੁਛ ਨਾ ਕੁਛ ਤਾਂ ਮਿਲਣਾ ਚਾਹੀਦਾ ਹੈ।
ਠੀਕ।
ਹਾਂ, ਮੈਂ ਜਾਊਂਗਾ।
ਸੁਰਜਨ ਸਿੰਘ।
ਕਿਹੜੇ ਪਾਸੇ ਰਹਿੰਦੇ ਹੋ?
ਸੀਡ ਫਾਰਮ ਪੱਕਾ।
ਕੀ ਕਹਿਣਾ ਚਾਹੋਗੇ, ਜਿਹੜਾ ਕਿ ਐਨਐਚਆਈ ਵੱਲੋਂ ਜਿਹੜਾ ਜਾਂ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਕੀਤੀ ਜਾ ਰਹੀ ਜਾਂਦੇ ਤੁਹਾਡਾ ਮਕਾਨ ਜਦੋਂ ਪੱਟੋਗੇ ਤਾਂ ਉਦੋਂ ਤੁਹਾਨੂੰ ਪੈਸੇ ਪਾ ਦਿਆਂਗੇ। ਤੇ ਆ ਸੜਕ ਦਾ ਹੁਣ ਉਹ ਕਬਜ਼ਾ ਤਾਂ ਲੈ ਲਿਆ ਜੀ ਉਹਨਾਂ, ਕਬਜ਼ਾ ਲੈ ਲਿਆ ਤੇ ਸਾਨੂੰ ਆਂਹਦੇ ਜ਼ਮੀਨ ਦੇ ਤਾਂ ਪੈਸੇ ਦਿੰਦੇ ਨਹੀਂ ਅਸੀਂ, ਤੇ ਤੈਨੂੰ ਇੱਟਾਂ ਉੱਟਾਂ ਤੇ ਦੇ ਦਿਆਂਗੇ, ਐਵੇਂ ਸਾਨੂੰ ਕਹਿ ਗਏ।
ਜਿਹੜਾ ਘਾਟਾ ਹੈ ਗਿਆ ਕਿ
ਹਾਂਜੀ, ਘਰ ਘਰ ਤਾਂ ਢਾਇਆ ਗਿਆ ਜੀ। ਉਹਨਾਂ ਆਖਿਆ ਵੀ ਇੱਟਾਂ ਉੱਟਾਂ ਦੇ ਪੈਸੇ ਦੇ ਕੇ ਘੱਟ ਘੱਟ ਉੱਠਾ ਤੇ ਬਸ ਆਹ ਗੱਲ ਕੀਤੀ ਜੀ ਉਹਨੇ।
ਤੇ ਫਿਰ ਹੁਣ ਤੁਸੀਂ ਕਿੱਥੇ ਜਾਓਗੇ?
ਹੁਣ ਜਾਵਾਂਗੇ ਕਿਤੇ, ਜੇ ਵਾਹ ਵੇਖ ਤਾਂ ਹੀ ਤਾਂ ਸਮਾਨ ਪਿਆ ਜੀ, ਹੁਣ ਜਾਣਾ ਪਊ ਕਿਤੇ ਕਿਰਾਏ ਕਰੂਏ ਤੇ ਪਾਲਨੇ।
ਜੇ ਮੌਸਮ ਖਰਾਬ ਹੁੰਦਾ ਹੈ, ਫਿਰ ਕਿਸ ਤਰ੍ਹਾਂ ਗੁਜ਼ਾਰਾ ਕਰੋਗੇ?
ਹੁਣ ਕੁੱਤੇ ਕਾਗ ਕੂਦ ਲਿਆ ਕੇ ਉੱਤੇ ਪਾ ਲਾਂਗੇ, ਫਿਰ ਹੁਣ ਕੀ ਕਰੀਏ ਫਿਰ?
ਹੂੰ। ਕੀ ਨਾਮ ਹੈ ਜੀ ਆਪਣਾ?
ਦਲੀਪ ਸਿੰਘ ਜੀ।
ਕਿਹੜਾ ਪਿੰਡ ਹੈ?
ਸੀਡ ਫਾਰਮ ਪੱਕਾ।
ਕਿਸ ਤਰ੍ਹਾਂ ਪ੍ਰਸ਼ਾਸਨ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਸਾਡਾ ਧੱਕਾ ਕਰ ਗਏ ਨੇਗੇ। ਜਿਹੜੇ ਗਰੀਬ ਨੂੰ ਆਂਦੇ ਆ ਦੇਾਂਗੇ ਦੇਾਂਗੇ, ਜੇ ਅੱਜ ਆ ਕੇ ਤਾਂ ਨਾ ਪੰਜ ਤਰੀਕ ਨੂੰ ਆ ਕੇ ਹਲ ਪਾਤੇ ਆ ਤੇ ਗੱਡੀਆਂ ਲਾ ਤੇ ਸਾਨੂੰ ਜਿਹੜੇ ਅੱਗੋਂ ਬੋਲੇ ਸਨ ਫੜ ਕੇ ਲੈ ਗਏ।
ਪ੍ਰਸ਼ਾਸਨ ਵੱਲੋਂ ਹੋਰ ਕੀ ਕਾਰਵਾਈ ਕੀਤੀ ਗਈ ਹੈ?
ਵੀ ਉਹਨੇ ਕਹੇ ਕਿ ਕਮਰੇ ਵਿੱਚ ਆਉਣਗੇ, ਸਭ ਕੁਝ ਮਿਲੂਗਾ ਤੁਹਾਨੂੰ।
ਨਹੀਂ, ਜਿਹੜੇ ਘਰ ਢਾਏ ਗਏ ਹੈ?
ਡਾਇ ਕਹਿੰਦਾ ਦੇ ਦਿਆਂਗੇ, ਹਲੇ ਦਿੱਤਾ ਕੁਝ ਵੀ ਨਹੀਂ ਸਾਨੂੰ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਅਸੀਂ ਆਨੇ ਜਿਹੜੇ ਸਾਡੀ ਲੱਗਬਾਜ਼ ਹੈਗੀ ਆ ਦੇਣ ਕੋਈ ਕੋਈ ਦਵਾਈ ਦਵਾਈ ਕਿਹੜੀ ਕੀਤੀ ਨੇ, ਇਹਨਾਂ ਨੂੰ ਪਤਾ ਹੀ ਹੈ ਵੀ ਕਿੰਨਾ ਪੈਸਾ ਲੱਗਦਾ ਅੱਜ ਕੱਲ੍ਹ, ਲੋਹਾ ਲੱਗਦਾ, ਕੁਛ ਗੇਟ ਲੱਗਦੇ ਆ, ਅੰਦਰ ਕਿੰਨੀ ਆਪਾਂ ਬਣਾਉਣਾ ਸਫਾਈ ਦੀ ਥਾਂ, ਉਹ ਸਾਰਾ ਕੁਝ ਨਹੀਂ ਮਿਲਿਆ ਹਲੇ ਸਾਨੂੰ।
ਕਹਿਣਾ ਜੀ, ਤੁਹਾਡੇ ਸਾਹਮਣੇ ਛੋਟੇ ਛੋਟੇ ਕਿਸਾਨ, ਦੋ ਦੋ ਚਾਰ ਚਾਰ ਕਨਾਲ ਵਾਲੇ ਕਿਸਾਨ ਹੈ, ਉਹਨਾਂ ਨੂੰ ਉਜਾੜਿਆ ਜਾ ਰਿਹਾ ਹੈ। ਇੱਕ ਪਾਸੇ ਵੱਡੇ ਜਿਹੜੇ ਘਰਾਣੇ ਨੇ, ਜਿਹੜੇ ਰਾਜਨੀਤਿਕ ਘਰਾਣੇ ਨੇ, ਉਹਨਾਂ ਕੋਲ ਹਜ਼ਾਰਾਂ ਏਕੜ ਜਿਹੜੀ ਬਹੁਤ ਕੀਮਤੀ ਜ਼ਮੀਨ ਹੈ, ਉਹਦੇ ਉੱਤੇ ਕਬਜ਼ਾ ਕਰੀ ਬੈਠੇ ਨੇ। ਇਹ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਪਹਿਲਾਂ ਮੈਂ ਕੈਪਟਨ ਬਾਦਲਾਂ ਦੇ ਉੱਤੇ ਸ਼ਿਕੰਜਾ ਕਸੂਗਾ, ਪਰ ਇੱਥੇ ਕਿਹੜੇ ਬਾਦਲ ਨੇ, ਕਿਹੜਾ ਕੈਪਟਨ ਹੈ? ਛੋਟੇ ਛੋਟੇ ਦੋ ਦੋ ਕਨਾਲ ਵਾਲੇ ਆਪਣੀ ਗੁਜ਼ਰ ਬਸਰ ਜਿਹੜੀ ਇਸ ਜ਼ਮੀਨ ਤੋਂ ਵਿੱਚੋਂ ਪੈਦਾ ਕਰਕੇ, ਦਿਹਾੜੀ ਮਜ਼ਦੂਰੀ ਕਰਕੇ ਆਪਦਾ ਟਾਈਮ ਨਿਕਾਲ ਰਹੇ ਸੀਗੇ, ਉਹਨਾਂ ਨੂੰ ਰਾਤ ਦੇ ਢਾਈ ਵਜੇ ਤੇ ਆ ਕੇ ਪੁਲਿਸ ਪ੍ਰਸ਼ਾਸਨ ਦੇ ਦਬਾਅ ਥੱਲੇ ਉਜਾੜਿਆ ਗਿਆ। ਬਾਕੀ ਹੁਣ ਪ੍ਰਸ਼ਾਸਨ ਕਹਿੰਦਾ ਵੀ ਮੀਟਿੰਗ ਕਰ ਲਾਂਗੇ, ਵੀ ਜੀ ਸੋਲਾਂ ਮਹੀਨਿਆਂ ਦੇ ਵਿੱਚ ਮੀਟਿੰਗ ਦਾ ਤੁਸੀਂ ਕੋਈ ਹੱਲ ਨਹੀਂ ਕੱਢਿਆ। bjp ਸਰਕਾਰ ਹਮੇਸ਼ਾ ਇਹ ਚਾਹੁੰਦੀ ਸੀ ਭਈ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਕਿਸ ਤਰ੍ਹਾਂ ਦਬਾਇਆ ਜਾਵੇ। ਭਾਰਤਮਾਲਾ ਪ੍ਰੋਜੈਕਟ ਦੀ ਸਾਨੂੰ ਐਡੀ ਜ਼ਰੂਰਤ ਨਹੀਂ ਸੀਗੀ, ਸਾਨੂੰ ਜ਼ਰੂਰਤ ਸੀਗੀ ਇੱਥੇ ਇੰਡਸਟਰੀ ਦੀ, ਹਸਪੀਟਲ ਦੀ ਤੇ ਜਿਹੜੇ ਕਾਲਜ ਸੀਗੀ ਉਹਨਾਂ ਦੀ, ਜਿਹਦੇ ਨਾਲ ਰੋਜ਼ਗਾਰ ਪੈਦਾ ਹੁੰਦੇ। ਇਹ ਜਿਹੜੀ ਹੁਣ ਭਾਰਤਮਾਲਾ ਰੋਡ ਨਿਕਲ ਰਹੀ ਹੈ, ਇਹਦੇ ਨਾਲ ਲੋਕ ਬੇਰੋਜ਼ਗਾਰ ਹੋਣਗੇ।
ਮਾੜੇ ਹਾਲਾਤ ਹੈ। ਸੀਡ ਫਾਰਮ ਜਿਹੜੇ ਕਿਸਾਨ ਪਿਛਲੇ ਸੌ ਸਾਲਾਂ ਤੋਂ ਇੱਥੇ ਜ਼ਮੀਨਾਂ ਦੇ ਕਾਬਜ਼ ਹੈ, ਉਹਨਾਂ ਦੇ ਰਾਤ ਨੂੰ ਪੰਜਾਬ ਸਰਕਾਰ ਦੇ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਪੀਲਾ ਪੰਜਾ ਚਲਾਇਆ, ਉਹਨਾਂ ਦੀ ਜ਼ਮੀਨਾਂ ਦੇ ਘਰਾਂ ਨੂੰ ਰਾਤ ਨੂੰ ਢਾਇਆ, ਉਹਨਾਂ ਦੇ ਪੁਲਿਸ ਦਾ ਮਾਰ ਕੇ ਬੜੀ ਇਹਦੀ ਨਿੰਦਾ ਕਰਦੇ ਹਾਂ। ਤੇ ਅਸੀਂ ਆਪਦੀਆਂ ਜਾਨਾਂ ਵਾਰ ਦਿਆਂਗੇ, ਪਰ ਇਹਨਾਂ ਦੀਆਂ ਜ਼ਮੀਨਾਂ ਨਹੀਂ ਜਾਣ ਦਿਆਂਗੇ। ਇਹਨਾਂ ਲੋਕਾਂ ਨੇ ਹੱਥਾਂ ਨਾਲ ਆ ਕੇ ਪਹਾੜਾਂ ਵਰਗੀਆਂ ਜ਼ਮੀਨਾਂ ਸਿੰਜੀਆਂ ਤੇ ਅੱਜ ਇਹ ਹਾਲਾਤ ਬਣ ਗਏ ਵੀ ਇਹਨਾਂ ਨੂੰ ਅੱਜ ਜ਼ਮੀਨ ਦਾ ਮੁਆਵਜ਼ਾ ਹੀ ਨਹੀਂ ਦੇ ਸਕਦੇ। ਕੀ ਇਹਨਾਂ ਨੇ ਮਾੜਾ ਕੀਤਾ ਕਿਸੇ ਦਾ? ਆਹ ਹਾਲਾਤ ਤੁਹਾਨੂੰ ਸੀਡ ਫਾਰਮ ਦੇ ਅੱਜ ਦਿਖਾ ਰਹੇ, ਜਿਹੜਾ ਪੰਜਾਬ ਸਰਕਾਰ ਧੱਕਾ ਕਰ ਰਹੀ ਹੈ।
सर, शुभ नाम और किस तरह की कार्रवाई है?
अ, मेरा नाम कृष्णपाल राजपूत है और करंट में एस डी एम अबोहर के पद पर तैनात हूँ। कार्यवाही जो अबोहर फाजिल्का फोर लेनिंग प्रोजेक्ट है, जिसमें अबोहर से फाजिल्का फोर लेन रोड अ, बनाया जाना है, उसमें वन पॉइंट सेवन किलोमीटर का स्ट्रेच ऐसा था जिसका कब्जा एन एच ए आई को नहीं मिला था, लोगों के विरोध के कारण, सीड फार्म के आवास जो निवासियों के विरोध के कारण। उस अ, कब्जे को आज हमने पुलिस प्रशासन की मदद के साथ उस कब्जे को एन एच ए आई को हैंडओवर किया है।
जो सर मालकिन थे, उनको किस तरह जो प्रोवाइड किया गया?
ये मालिकी यहाँ पर नहीं थी। अगेन सारे लोगों को पता है, अ, मालिकी ये प्रोविंशियल गवर्नमेंट यानी कि पंजाब सरकार की ज़मीन है। ये सारे जो लोग हैं, इनकी जमाबंदी में मालिक नहीं है और एन एच ए आई की पॉलिसी के मुताबिक अ, सरकारी ज़मीन का कोई भी मुआवजा किसी भी का- जो कब्जेदार होता है उसको।
सर, कोई विरोध करने को इसमें मिला कोई सर?
देखिए, बहुत माइनर विरोध था, बहुत थोड़ा बहुत एक दो बंदे आए हैं, उनको हमने पुलिस प्रशासन उनको हमने कंट्रोल किया है, उनको समझाया, अच्छे से गलबात की है कि देखिए, आपका आपकी मालिकी नहीं है ये ज़मीन, कब्जा अ, इसलिए इसका मुआवजा आपको नहीं मिल सकता है और बट विद पुलिस प्रशासन के काफ़ी अच्छे सहयोग के साथ कोई भी प्रॉब्लम नहीं हुई।
सर, जिनकी मालकी थी उनको प्रशासन के द्वारा क्या प्रोत्साहन दिया गया है?
एक सुरजीत सुरजन सिंह है, उनका घर आता है बीच में इसी स्ट्रेच में, उनका कब्जा था। आज आठ बजे ही हमने उनका चेक निकाल दिया, उनका पेमेंट भी पहुंच गया होगा अभी तक।
फोर्स कितनी लगी हुई है सर?
अराउंड तीन सौ लोग, तीन सौ पुलिसकर्मी मौजूद थे।
सर, ये कब्जा कब तक जो पूरा किया जाएगा?
ये I think एक घंटे में और ये सारा हम कंप्लीट कर लेंगे प्रोसेस।
ਜਿਹੜਾ ਐਨ ਐਚ ਏ ਆਈ ਵੱਲੋਂ ਜਿਹੜਾ ਆਪਣਾ ਇੱਕ ਪੁਆਇੰਟ ਸੱਤ ਸੱਤ ਕਿਲੋਮੀਟਰ ਦਾ ਜਿਹੜਾ ਰਕਬਾ ਸੀਗਾ, ਜਿਹੜਾ ਸਟ੍ਰੈਚ ਸੀਗਾ ਰੋਡ ਦਾ, ਉਹਦਾ ਕੰਮ ਚੱਲਿਆ ਹੈਗਾ। ਸੋ ਇਸ ਦੇ ਪ੍ਰਤੀ ਅ, ਇਸ ਦੇ ਰਿਲੇਟਡ ਜਿਹੜਾ ਡੀਸੀ ਸਾਹਿਬ ਵੱਲੋਂ ਸਾਨੂੰ ਇੱਕ ਸਿਕਿਉਰਿਟੀ ਰਿਲੇਟਡ ਸਾਨੂੰ ਐਪਲੀਕੇਸ਼ਨ ਆਈ ਸੀਗੀ। ਸੋ ਉਸ ਦੇ ਐਪਲੀਕੇਸ਼ਨ ਦੀ ਕੰਪਲਾਈਂਸ ਵਜੋਂ ਅਸੀਂ ਜਿਹੜਾ ਸਿਕਿਉਰਿਟੀ ਪ੍ਰੋਗਰਾਮ ਦੇ ਤਹਿਤ ਅਸੀਂ ਆਪਦੀ ਡਿਪਲੋਇਮੈਂਟ ਕੀਤੀ ਹੈ। ਸੋ ਇਸ ਅ, ਸਾਰੇ ਪ੍ਰੋਸੀਜਰ ਦੇ ਵਿੱਚ ਸਾਰਾ ਕੁਝ ਸਮੂਥ ਰਿਹਾ ਤੇ ਸਾਰਾ ਜਿਹੜਾ ਕਬਜ਼ਾ ਹੈਗਾ ਉਹ ਐਨਐਚਏਆਈ ਨੂੰ ਦਵਾ ਦਿੱਤਾ ਹੈ।
ਜੀ। ਠੀਕ, ਕਿੰਨੇ ਕਰਮਚਾਰੀ ਲਗਾਏ ਆ?
ਸਿਕਿਉਰਿਟੀ ਪ੍ਰੋਗਰਾਮ ਦੇ ਤਹਿਤ ਅਸੀਂ ਤਕਰੀਬਨ ਚਾਰ ਸੌ ਜਿਹੜਾ ਹੈਗਾ ਅਹ, ਮੁਲਾਜ਼ਮ ਇੱਥੇ ਡਿਪਲੋਏ ਕੀਤਾ।
ਠੀਕ ਹੈ, ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਤਾਂ ਨਹੀਂ ਆਈ?
ਨਹੀਂ, ਬਿਲਕੁਲ ਸਾਰਾ ਸਮੂਥ ਹੋ ਗਿਆ ਜੀ।
ਠੀਕ ਹੈ।
ਸਾਰਾ ਕਬਜ਼ਾ ਜਿਹੜਾ ਸਾਰਾ ਸਟ੍ਰੈਚ ਹੈ ਇੱਕ ਪੁਆਇੰਟ ਸੱਤ ਸੱਤ ਕਿਲੋਮੀਟਰ ਦਾ, ਉਹ ਸਾਰਾ ਜਿਹੜਾ ਕਬਜ਼ਾ ਉਹ ਐਨਐਚਏਆਈ ਨੂੰ ਦਵਾ ਦਿੱਤਾ।
ਠੀਕ ਹੈ ਸਰ।